ਉਮਰ ਛੋਟੀ ਹੈ, ਜਿਹਨੇ ਕੁਝ ਦਿਨ ਪਹਿਲੇ ਪੁਲਿਸ ਤੇ ਹਮਲਾ ਕੀਤਾ ਸੀ ਬਾਬਾ, ਪੁਲਿਸ ਦੇ ਉੱਤੇ ਹਮਲਾ ਕੀਤਾ, ਜੇਲ੍ਹ ਚੋਂ ਆ ਗਿਆ ਬਾਹਰ।
ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਸਾਬਕਾ ਵਿਧਾਇਕ ਦੇ ਚਚੇਰੇ ਭਰਾ ਦੇ ਪੁੱਤ ਦਾ ਕਤਲ ਹੁੰਦਾ ਹੈ। ਤਾਂ ਸਾਬਕਾ ਵਿਧਾਇਕ ਸ਼ੀਤਲ ਦੇ ਵੱਲੋਂ ਜਿੱਥੇ ਦੁੱਖ ਇੱਥੇ ਜ਼ਾਹਰ ਕੀਤਾ ਗਿਆ, ਉਹ ਖੁਦ ਹਸਪਤਾਲ ਪਹੁੰਚਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ 17 ਸਾਲ ਦਾ ਹੈ, ਜੋ ਕਿ ਬਸਤੀ ਦਾਨਿਸ਼ਮੰਦਾ ਇਲਾਕੇ ਦਾ ਰਹਿਣ ਵਾਲਾ ਹੈ। ਤਾਂ ਉਹ ਆਪਣੀ ਗਲੀ ਦੇ ਮੁੰਡਿਆਂ ਦੇ ਨਾਲ ਉਸ ਦਾ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ, ਜਿਸ ਤੋਂ ਬਾਅਦ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦਾ ਕਤਲ ਹੋਇਆ। ਜ਼ਖਮੀ ਨੂੰ ਜੋਸ਼ੀ ਹਸਪਤਾਲ ਭਰਤੀ ਕਰਵਾਇਆ ਗਿਆ, ਹਾਲਾਂਕਿ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ। ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ। ਸ਼ੀਤਲ ਅੰਗੁਰਾਲ ਦਾ ਇਹ ਕਹਿਣਾ ਹੈ ਕਿ ਵਿਕਾਸ ਉਹਨਾਂ ਦੇ ਪਰਿਵਾਰ ਦਾ ਸਭ ਤੋਂ ਵੱਡਾ ਸੀ। ਤੇ ਜਲੰਧਰ ਵੈਸਟ ਦੇ ਵਿੱਚ ਇੱਕ ਵਾਰ ਫਿਰ ਤੋਂ ਸ਼ਰੇਆਮ ਗੁੰਡਾਗਰਦੀ ਹੋਈ ਹੈ, ਜਿੱਥੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦੇ ਭਰਾ ਦੇ ਪੁੱਤ ਦਾ ਕਤਲ ਕਰ ਦਿੱਤਾ ਗਿਆ। ਆਪਸੀ ਰੰਜਿਸ਼ ਦੇ ਚੱਲਦਿਆਂ ਮੁੰਡਿਆਂ ਦੇ ਵੱਲੋਂ ਮਾਰ ਮੁਕਾਇਆ ਗਿਆ, ਇਸ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਹੈ।
ਹਾਂਜੀ ਸ਼ੀਤਲ ਜੀ, ਜੋ ਘਟਨਾ ਹੋਈ ਹੈ ਇਹਦਾ ਡਿਟੇਲ 'ਚ ਦੱਸ ਦਿਓ, ਕਿਹਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀਗਾ?
ਇਹ ਮੇਰਾ ਬ੍ਰਦਰ, ਕਜ਼ਨ ਬ੍ਰਦਰ, ਉਹਦਾ ਬੇਟਾ ਹੈ ਛੋਟਾ, ਵਿਕਾਸ ਨਾਮ ਸੀ ਇਹਦਾ। ਉਮਰ ਕਰੀਬ 16 ਕੁ ਸਾਲ ਹੈ, ਮੈਂ ਕਿਹਾ 17 ਲੱਗਦਾ, 16 ਸਾਲ ਦੇ ਕਰੀਬ ਉਮਰ ਹੈ। ਅੱਜ ਜਿਸ ਗੱਲ ਦੀ ਮੈਂ ਪਰਿਵਾਰ ਦੇ ਲਈ ਲੜਾਈ ਲੜਨ ਦੇ ਲਈ ਦਿਨ ਰਾਤ ਘਰੋਂ ਬਾਹਰ ਨਿਕਲ ਕੇ ਆਪਣੇ ਹਲਕੇ ਦੇ ਲਈ ਸੰਘਰਸ਼ ਕਰਦਾ ਕਿ ਰੋਜ਼ ਹੀ ਇਸ ਚੀਜ਼ ਦੀ ਲੜਾਈ ਲੜਦਾ ਕਿ ਨਸ਼ਾ, ਨਸ਼ਾ, ਨਸ਼ੇ ਦੇ ਖਿਲਾਫ ਜਿਹੜਾ ਇਹ ਕਤਲ ਹੋਇਆ, ਇਹ ਵੀ ਨਸ਼ੇ ਦੀ ਭੇਟ ਚੜਿਆ। ਅੱਜ ਮੇਰੇ ਪਰਿਵਾਰ ਦਾ ਇੱਕ ਚਿਰਾਗ ਬੁੱਝ ਗਿਆ। ਮੈਂ ਰੋਜ਼ ਇਹੀ ਕਹਿੰਦਾ, ਕਿਸੇ ਦੇ ਪਰਿਵਾਰ ਦਾ ਚਿਰਾਗ ਨਾ ਬੁੱਝੇ। ਪਰ ਇਹ ਹੈ ਕਿ ਕਮੀ ਕਿੱਥੇ ਹੈ? ਪ੍ਰਸ਼ਾਸਨ ਢਿੱਲਾ ਹੈ, ਸਰਕਾਰ ਢਿੱਲੀ ਹੈ, ਕਿਉਂਕਿ ਮੈਂ ਹੀ ਸਰਕਾਰ ਨੂੰ ਕੋਸੀ ਜਾਵਾਂਗਾ, ਲੋਕਾਂ ਨੇ ਕਹਿਣਾ ਕਿ ਰਾਜਨੀਤੀ ਤੌਰ ਦੇ ਉੱਤੇ ਬੋਲ ਰਿਹਾ। ਪਰ ਮੈਂ ਹੀ ਦੱਸ ਸਕਦਾ ਕਿ ਪਰਿਵਾਰ ਦਾ ਜੀ ਚਲਾ ਗਿਆ, ਪਰਿਵਾਰ ਦਾ ਬੱਚਾ ਚਲਾ ਗਿਆ, ਜਿਹਨੂੰ ਹੱਥਾਂ 'ਚ ਖਿਲਾਇਆ ਮੈਂ, ਹੱਥਾਂ ਦੇ ਵਿੱਚ ਵੱਡਾ ਕੀਤਾ, ਅੱਜ ਉਹ ਲਾਸ਼ ਦੇ ਰੂਪ ਦੇ ਵਿੱਚ ਮੋਰਚਰੀ 'ਚ ਡੈੱਡ ਬੋਡੀ ਪਈ ਹੈ। ਪਰ ਮੈਂ ਪੁਲਿਸ ਨੂੰ ਇਹੀ ਬੇਨਤੀ ਕਰਾਂਗਾ ਕਿ ਮੈਂ ਤਾਂ ਆਪਣੇ ਪਰਿਵਾਰ ਨੂੰ ਹੌਸਲਾ ਦੇ ਦਾਂਗਾ, ਪਰਿਵਾਰ ਨੂੰ ਸਾਂਭ ਲਾਂਗਾ, ਪਰਿਵਾਰ ਨੂੰ ਸਾਂਭਣ ਦੀ ਕੋਸ਼ਿਸ਼ ਕਰਾਂਗਾ, ਪਰ ਜਿਹੜਾ ਬਾਕੀ ਵੀ ਜਲੰਧਰ ਦੇ ਲੋਕ, ਉਹ ਵੀ ਮੇਰਾ ਪਰਿਵਾਰ ਹੈ, ਉਹਨਾਂ ਦੇ ਬੱਚਿਆਂ ਦੀ ਜਾਨ ਜ਼ਰੂਰ ਬਚਾਈਏ। ਕਿਸੇ ਹੋਰ ਦਾ ਘਰ ਦਾ ਚਿਰਾਗ ਨਾ ਬੁੱਝੇ, ਕਿਸੇ ਹੋਰ ਦੇ ਘਰ ਦਾ ਬੱਚਾ ਨਾ ਇਸ ਦੁਨੀਆ ਤੋਂ ਜਾਵੇ, ਉਹਦੇ ਲਈ ਪ੍ਰਯਾਸ ਕਰੀਏ। ਮੈਂ ਹਮੇਸ਼ਾ ਕਹਿੰਦਾ, ਪੁਲਿਸ ਨੂੰ ਸਹਿਯੋਗ ਚਾਹੀਦਾ, ਸਰਕਾਰ ਦੇ ਕਿਸੇ ਨੂੰ ਸਹਿਯੋਗ ਚਾਹੀਦਾ, ਅਸੀਂ ਦੇਣ ਨੂੰ ਤਿਆਰ ਹਾਂ। ਬੜਾ ਲਾਈਵ ਹੋ ਕੇ ਬੋਲੀਦਾ, ਬੜਾ ਜਾ ਕੇ ਸੱਚ ਦੱਸੀਦਾ, ਪਰ ਕਿਸੇ ਵੀ ਗੱਲ ਦੇ ਉੱਤੇ ਜਿਹੜੀ ਸਰਕਾਰ ਗੌਰ ਨਹੀਂ ਕਰਦੀ।
ਬਾਰ-ਬਾਰ ਕੋਈ ਕਹੇਗਾ ਕਤਲ ਦਾ ਕਾਰਨ ਕੀ ਹੈ, ਕਤਲ ਦਾ ਪੁੱਛ ਰਹੇ, ਹਰ ਪੱਤਰਕਾਰ ਵਾਰੀ-ਵਾਰ ਪੁੱਛ ਰਿਹਾ। ਕਤਲ ਦਾ ਇੱਕੋ ਹੀ ਕਾਰਨ ਹੈ, ਅੱਜ ਸਾਡਾ ਜਿਹੜਾ ਘਰ ਦਾ ਬੱਚਾ ਗਿਆ, ਇਹ ਨਸ਼ੇ ਦੇ ਕਰਕੇ ਗਿਆ, ਨਸ਼ੇ ਦੀ ਭੇਟ ਕਰਕੇ ਕਤਲ ਹੋਇਆ। ਉਹ ਨਸ਼ਾ ਵੇਚਣ ਵਾਲੇ ਆ, ਨਸ਼ਾ ਪੀਣ ਵਾਲੇ ਆ, ਇਹ ਪੁਲਿਸ ਕਲੀਅਰ ਕਰੇ।
ਜਿਹੜੇ ਦੀ ਡੈਥ ਹੋਈ ਹੈ, ਕੀ ਨਾਮ ਹੈ, ਕੀ ਕਰਦਾ ਸੀ?
ਵਿਕਾਸ ਅੰਗੁਰਾਲ।
ਕੀ ਕਰਦਾ ਸੀ, ਕਿੰਨੀ ਕੁ ਉਮਰ ਹੈ?
ਉਮਰ ਕਰੀਬ 16 ਸਾਲ ਦਾ। ਉਹਨੂੰ ਦੱਸਿਆ ਕਿ ਅੱਜ 2 ਸਾਲ ਹੋ ਗਏ ਪੜ੍ਹਾਈ ਛੱਡ ਚੁੱਕਾ, ਕਿਉਂਕਿ ਪਰਿਵਾਰ ਆਪਣੇ ਲਈ ਲੇਬਰ ਕਰਦਾ, ਘਰ ਦੇ ਵਿੱਚ ਸਪੋਰਟਸ ਦਾ ਕੰਮ ਕਰਦੇ ਆ ਸਾਰੇ, ਚਾਚੇ ਤਾਏ, ਭਰਾ, ਮਾਂ ਮਿਹਨਤ ਕਰਦੇ ਆ। ਜਿਹੜਾ ਮੇਰਾ ਘਰ ਆ ਪੁਰਾਣਾ, ਜਿੱਥੇ ਮੇਰਾ ਉਸੇ ਘਰ 'ਚ ਹੀ ਰਹਿੰਦੇ ਆ। ਪਰ 9:45 ਵਜੇ ਦੀ ਗੱਲ ਆ।
ਕਤਲ ਕਿੰਨੇ ਕੁ ਵਜੇ ਹੋਇਆ, ਕਦੋਂ ਹੋਇਆ, ਕਿੱਥੇ? ਕਿੱਥੇ ਹੋਇਆ?
ਬਸਤੀ ਦਾਨਿਸ਼ਮੰਦਾ, ਲਸੂੜੀ ਮੁਹੱਲਾ, ਦੁਰਗੇ ਦੇ ਖੂਹ ਦੇ ਨਜ਼ਦੀਕ।
ਤੁਹਾਨੂੰ ਫੋਨ ਆਇਆ, ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਂ ਕੈਂਟ ਦੇ ਇਲੈਕਸ਼ਨਾਂ ਦੇ ਲਈ ਕੈਂਟ ਗਿਆ ਹੋਇਆ ਸੀ। ਮੈਨੂੰ ਵੱਡੇ ਭਾਈ ਸਾਹਿਬ ਦਾ ਫੋਨ ਆਇਆ ਕਿ ਕੋਈ ਸੱਟ ਮਾਰ ਗਿਆ, ਇਹ ਨਹੀਂ ਪਤਾ ਕਤਲ ਹੋਇਆ। ਜਿੱਦਾਂ ਹੀ ਉੱਥੋਂ ਤੁਰਿਆ, ਆਂਦੇ ਆਂਦੇ ਪਤਾ ਲੱਗ ਗਿਆ ਕਿ ਹਾਲਾਤ ਨਹੀਂ ਕਿ ਜਿਹੜੇ ਸੱਟਾਂ ਬਹੁਤ ਜ਼ਿਆਦੀਆਂ। ਉਹ ਦੇਖਿਆ ਇੱਥੇ ਆ ਕੇ ਬੱਚੇ ਦੇ ਹਾਰਟ ਦੇ ਵਿੱਚ ਤਿੰਨ ਚਾਰ ਜਿਹੜੇ ਚਾਕੂ ਆਰ ਪਾਰ ਕੀਤੇ ਹੋਏ।
ਕਾਰਨ ਕੀ ਸਮਝ ਆਇਆ ਹੁਣ ਤੱਕ?
ਕਾਰਨ ਕਹਿ ਤੇ ਰਿਹਾ, ਨਸ਼ੇ ਦੀ ਭੇਟ ਚੜ ਗਿਆ ਮੁੰਡਾ।
ਨਹੀਂ, ਕੋਈ ਉਹਦਾ ਪਤਾ ਲੱਗਾ ਕਿ ਕੋਈ ਇਹਨੇ ਰੰਜਿਸ਼ ਸੀ ਜਾਂ ਕੋਈ ਗੱਲਬਾਤ ਹੋਈ ਇਹਨਾਂ ਦੀ ਬਚਪਨ?
ਰੰਜਿਸ਼ ਉੱਥੇ ਜਿਨ੍ਹਾਂ ਲੋਕਾਂ ਨੇ ਮੈਨੂੰ ਪਾਲਿਆ, ਜਿਨ੍ਹਾਂ ਲੋਕਾਂ ਨੂੰ ਮੈਂ ਪਾਲਿਆ, ਜਿਨ੍ਹਾਂ ਲੋਕਾਂ ਦੇ ਹੱਥਾਂ 'ਚ ਮੈਂ ਵੱਡਾ ਹੋਇਆ, ਜਿਨ੍ਹਾਂ ਲੋਕਾਂ ਨੂੰ ਅੱਜ ਮੈਂ ਆਪਣੇ ਨਾਲ ਛੋਟੇ ਬੱਚੇ ਸਮਝ ਕੇ, ਭਤੀਜੇ ਸਮਝ ਕੇ ਨਾਲ ਲੈ ਕੇ ਚੱਲਦਾ, ਅੱਜ ਸਾਰੇ ਲੋਕ ਨਸ਼ੇ ਦੀ ਭੇਟ ਚੜ ਗਏ।
ਹੂੰ ਹੂੰ
ਸ਼ੀਤਲ ਜੀ, ਪਤਾ ਚੱਲਿਆ ਕਿੰਨੇ ਮੁੰਡੇ ਸੀ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ?
ਤਿੰਨ ਕਹਿ ਰਹੇ ਆ, ਬਾਕੀ ਪੁਲਿਸ ਉੱਥੇ ਮੌਕੇ ਤੇ ਪਹੁੰਚੀ ਹੈ, ਸੀਸੀਟੀਵੀ ਕੈਮਰੇ ਲੱਗੇ ਆ, ਸ਼ਾਇਦ ਕੁਛ ਆ ਜਾਵੇ। ਤਿੰਨ ਹੋਵੇ, ਇੱਕ ਹੋਵੇ, ਚਾਰ ਹੋਵੇ, ਪੰਜ ਹੋਵੇ, ਘਰ ਦਾ ਚਿਰਾਗ ਤੇ ਬੁੱਝ ਹੀ ਗਿਆ ਨਾ।
ਜਾਣਕਾਰੀ ਕਿੰਨੀ ਵਗੈਰਾ, ਕੋਈ ਨਾਮ ਵਗੈਰਾ ਕੁਛ?
ਤੇ ਕੁਝ ਪਤਾ ਲੱਗਿਆ ਕੌਣ ਮੁੰਡੇ ਸੀ, ਕੁਝ ਉਹਨਾਂ ਦਾ ਕੁਝ ਪਤਾ ਲੱਗਿਆ?
ਇੱਕ ਲੜਕੇ ਦੀ ਪਛਾਣ ਜਿਹੜੀ ਮੇਨ ਆ ਉਹ ਦੱਸ ਦਿੱਤੀ ਹੈ, ਜਿਹਨੇ ਪਿੱਛੇ ਜੀ ਬਸਤੀ ਬਾਬਾ ਖੇਲ ਪੁਲਿਸ ਦੇ ਉੱਤੇ ਹਮਲਾ ਵੀ ਕੀਤਾ ਸੀ, ਜੇਲ੍ਹ 'ਚ ਵੀ ਗਿਆ ਸੀ। ਉਹ ਜੇਲ੍ਹ ਤੋਂ ਛੁੱਟ ਕੇ ਆ ਕੇ ਉਹਨੇ ਇਹ ਕਤਲ ਕੀਤਾ। ਇਲਾਕੇ 'ਚ ਗੁੰਡਾਗਰਦੀ, ਨਸ਼ਾ ਵੇਚਣ ਦੇ ਵਿੱਚ ਨੰਬਰ 1 ਮੁੰਡਾ।
ਕੀ ਨਾਮ ਕੀ ਹੈ?
ਕਾਲੂ ਕਾਲੂ ਕਹਿੰਦੇ ਆ, ਬਾਕੀ ਨਿੱਕਨੇਮ ਮੈਂ ਨਹੀਂ ਪੂਰਾ ਕਹਿ ਸਕਦਾ।
ਪੁਲਿਸ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਦੇਖਦੇ ਹੋ? ਕਿੰਨੇ ਕੁ ਵਜੇ ਤੱਕ ਪੁਲਿਸ ਪਹੁੰਚੀ? ਕੋਈ ਪਤਾ ਲੱਗਾ ਕਿ ਪੁਲਿਸ ਵੀ ਜਿਹੜੀ
ਪੁਲਿਸ ਤੇ ਖੜੀ ਹੈ, ਪੁਲਿਸ ਉੱਥੇ ਵੀ ਟੀਮ ਫੜੀ ਹੈ।
ਮੇਨ ਕੀ ਦੂਜਾ
ਹਾਂ,
ਵਿਕਾਸ।
ਕੋਈ ਨੀ। ਇਹ ਪੁਲਿਸ ਲੱਗੀ ਹੈ, ਪੁਲਿਸ ਦੇ ਜੋ ਆਸ਼ਵਾਸਨ ਦੇ ਰਹੀ ਹੈ, ਅਸੀਂ ਨਾਲ ਆ ਪੁਲਿਸ ਦੇ, ਕਿਉਂਕਿ ਨਸ਼ੇ ਦੇ ਲਈ ਅਸੀਂ ਪੁਲਿਸ ਦੇ ਨਾਲ, ਸਰਕਾਰ ਦੇ ਨਾਲ ਬਿਲਕੁਲ ਖੜੇ ਹਾਂ ਕਿ ਨਸ਼ਾ ਬੰਦ ਹੋਣਾ ਚਾਹੀਦਾ। ਪਰ ਇਹ ਨਸ਼ਾ ਬੰਦ ਕਿਉਂ ਨਹੀਂ ਹੋ ਰਿਹਾ, ਇਹਦਾ ਜਵਾਬ ਮੇਰੇ ਕੋਲ ਨਹੀਂ ਹੈ, ਮੇਰੇ ਕੋਲ ਨਹੀਂ।
ਤੇ ਹੁਣ ਪੁਲਿਸ ਕਾਰਵਾਈ?
ਪੁਲਿਸ ਦੇਖ ਰਹੀ ਹੈ, ਟੀਮ ਸਾਰੀ ਉੱਥੇ ਲੱਗੀਆਂ ਪਈਆਂ। ਪੁਲਿਸ ਲੱਗਦਾ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜੇ ਤੇ ਪਤਾ ਲੱਗੇ ਕਿ ਤੇ ਉਸ ਇਲਾਕੇ ਦੇ ਨਸ਼ੇ ਦਾ ਜਿਹੜਾ ਕਾਰੋਬਾਰ ਜਿਹੜੇ ਲੋਕ ਕਰਦੇ ਆ, ਉਹਨਾਂ ਤੇ ਠੱਲ ਪੈਣੀ ਚਾਹੀਦੀ।
ਤੇ ਲਾਅ ਐਂਡ ਆਰਡਰ ਕਿੱਦਾਂ ਦੇਖਦੇ ਹੋ? ਥੋੜੀ ਦੇਰ ਪਹਿਲਾਂ ਵੀ ਜਿਹੜਾ ਕਿ ਗੋਲੀकांड ਦੀ ਘਟਨਾ ਹੋਈ ਹੈ ਇੱਥੇ ਜਲੰਧਰ ਦਾ।
ਹਾਲਾਤ ਬਹੁਤ ਬੁਰੇ ਆ ਭਾਜੀ। ਮੈਂ ਅੱਜ ਭੰਡਦਾ ਚੰਗਾ ਨਹੀਂ ਲੱਗਦਾ। ਮੇਰੇ ਪਰਿਵਾਰ ਦਾ ਮੇਰਾ ਬੱਚਾ ਚਲਾ ਗਿਆ ਤੇ ਮੈਂ ਕੀ ਭੰਡਾਂ ਸਰਕਾਰ ਨੂੰ, ਕੀ ਭੰਡਾਂ ਪ੍ਰਸ਼ਾਸਨ ਨੂੰ, ਕੀ ਭੰਡਾਂ ਲੀਡਰਾਂ ਨੂੰ।
ਜੇ ਮੈਂ ਕਹਿ ਰਿਹਾ ਕਿ ਮੇਰੇ ਘਰ ਦਾ ਬੱਚਾ ਨਹੀਂ ਸੇਫ ਹੈਗਾ, ਮੈਂ ਕਹੀ ਤੇ ਜਾ ਰਿਹਾ, ਮੈਨੂੰ ਨਹੀਂ ਪਤਾ ਲੱਗਣਾ ਕੋਈ ਨਸ਼ਾ ਕਰਕੇ ਕਦੋਂ ਆ ਗਿਆ। ਅੱਜ ਨਸ਼ਾ ਹੀ ਇਦਾਂ ਦਾ ਆ ਚੁੱਕਾ, ਮੈਡੀਕਲ ਸਿੰਥੈਟਿਕ ਨਸ਼ੇ ਆ ਚੁੱਕੇ ਆ, ਤੁਹਾਨੂੰ ਨਹੀਂ ਪਤਾ ਲੱਗ ਸਕਦਾ। ਕਿੱਦਾਂ ਪਰਿਵਾਰ ਬਚਾਵਾਂਗੇ? ਇਹ ਪੁਲਿਸ ਹੀ ਮਦਦ ਕਰ ਸਕਦੀ ਹੈ। ਸਰਕਾਰ ਕੋਈ ਐਸਾ ਲਾਅ ਐਂਡ ਆਰਡਰ ਲਿਆਵੇ ਕਿ ਜਿਹੜੇ ਇਹ ਗੁੰਡੇ ਲੋਕ ਹੈ, ਇਹ ਜੇਲ੍ਹਾਂ ਚੋਂ ਬਾਹਰ ਨਾ ਆ ਸਕਣ, ਕਿਉਂਕਿ ਜਿਹੜੇ ਲੋਕ ਪੁਲਿਸ ਤੇ ਹਮਲਾ ਕਰਦੇ ਆ, ਜਾ ਕੇ ਕਾਲਜਾਂ ਤੇ ਹਮਲਾ ਕਰਦੇ ਆ, ਕਾਲਜਾਂ ਸਟੂਡੈਂਟਾਂ ਦੇ ਜਾ ਕੇ ਅੰਦਰ ਜਾ ਕੇ ਹਮਲਾ ਕਰਦੇ ਆ, ਉਹ ਜੇਲ੍ਹਾਂ ਚੋਂ ਦੂਜੇ ਦਿਨ ਬਾਹਰ ਆ ਜਾਂਦੇ ਆ। ਤਾਂ ਉਹ ਅੱਗੋਂ ਨਸ਼ਾ ਹੀ ਵੇਚਣਗੇ, ਕਤਲ ਹੀ ਕਰਨਗੇ ਉਹ।
ਹਾਂਜੀ ਸਰ, ਕੀ ਮਾਮਲਾ ਕੀ ਹੋਇਆ ਜਿਹੜਾ ਜਲੰਧਰ ਵੈਸਟ ਏਰੀਆ ਦੇ ਵਿੱਚ ਹੋਇਆ ਸਰ?
ਅੱਜ ਸਾਡੇ ਜਲੰਧਰ ਦੇ ਜਿਹੜੇ ਪੂਰਬ ਵਿਧਾਇਕ ਹੈ ਸ਼ੀਤਲ ਅੰਗੁਰਾਲ ਜੀ, ਉਹਨਾਂ ਦੇ ਭਤੀਜੇ ਦਾ ਜਿਹੜਾ ਕਤਲ ਜਿਹੜਾ ਚਾਕੂ ਮਾਰ ਕੇ ਕੀਤਾ ਗਿਆ ਔਰ ਇਹ ਬਹੁਤ ਗਲਤ ਹੈ ਔਰ ਮੰਦਭਾਗੀ ਘਟਨਾ ਹੈ।
ਸਰ, ਕਿੰਨੀ ਏਜ ਕਿੰਨੀ ਸੀ ਕਿ ਲੜਕੇ ਦੀ?
16-17 ਸਾਲ।
ਕੀ ਨਾਮ ਕੀ ਹੈ ਲੜਕੇ ਦਾ?
I think ਵਿਕਾਸ।
ਕਿ ਕਤਲ ਦਾ ਕਾਰਨ ਕੀ ਰਿਹਾ? ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ ਹੈ?
ਕਤਲ ਦਾ ਕਾਰਨ ਕੀ ਰਿਹਾ ਸਰ? ਪੁਰਾਣੀ ਰੰਜਿਸ਼ ਹੈ ਕੋਈ?
ਇਹ 14-16 ਸਾਲ ਦੇ ਬੱਚੇ ਦੀ ਕਿਸੇ ਨਾਲ ਕੀ ਰੰਜਿਸ਼ ਹੋ ਸਕਦੀ ਹੈ? ਉਹਦੇ ਨਾਲ ਹੀ ਘੁੰਮਣ ਫਿਰਨ ਵਾਲੇ ਵਿਅਕਤੀ ਜਿਹੜੇ ਉੱਥੇ ਨਸ਼ਾ ਵੇਚਦੇ ਆ ਜਾਂ ਨਸ਼ਾ ਕਰਦੇ ਆ ਜਾਂ ਲੋਕਾਂ ਨੂੰ ਨਸ਼ੇ ਵੇਚਣ ਲਈ ਪ੍ਰੇਰਿਤ ਕਰਦੇ ਆ, ਉਹਨਾਂ ਵਿਅਕਤੀਆਂ ਨੇ ਇਸ ਵਿਅਕਤੀ ਬੱਚੇ ਦਾ ਕਤਲ ਕੀਤਾ।
ਉਹਨਾਂ ਦਾ ਕੀ ਨਾਮ ਹੈ ਜਿਨ੍ਹਾਂ ਦੇ ਨਾਲ?
ਦੇਖੋ, ਮੈਨੂੰ ਉਹਨਾਂ ਦਾ ਪ੍ਰੋਪਰ ਨਾਮ ਨਹੀਂ ਪਤਾ ਕੀ ਹੈ।
ਜੀ।
ਇਹ ਨਾਮ ਸਾਰਾ ਸ਼ੀਤਲ ਅੰਗੁਰਾਲ ਜਾਂ ਪੁਲਿਸ ਹੀ ਦੱਸ ਸਕਦੀ ਹੈ, ਕਿਉਂਕਿ ਅਸੀਂ ਤੇ ਜਦੋਂ ਤੁਹਾਡੇ ਮੀਡੀਆ ਤੋਂ ਦੇਖਿਆ ਸ਼ੀਤਲ ਦਾ ਫੋਨ ਆਇਆ ਸੀ, ਤੁਰੰਤ ਉਸੇ ਵੇਲੇ ਕਿਹਾ।
ਜੀ। ਕੀ ਲੱਗਦਾ, ਪੁਰਾਣੀ ਰੰਜਿਸ਼ ਨੂੰ ਲੈ ਕੇ ਹੋ ਸਕਦਾ?
ਭਾਜੀ, ਮੈਂ ਕਿਹਾ 16-17 ਸਾਲ ਦੇ ਬੱਚੇ ਦੀ ਕਿਸੇ ਨਾਲ ਕੀ ਰੰਜਿਸ਼ ਹੋ ਸਕਦੀ ਹੈ? ਕੋਈ ਰੰਜਿਸ਼ ਨਹੀਂ, ਮੈਨੂੰ ਲੱਗਦਾ ਇਹ ਸਿਰਫ ਨਸ਼ੇ ਦੇ ਕਾਰਨ ਸਭ ਕੁਝ ਹੈ।
ਨਹੀਂ, ਨਸ਼ਾ ਜਿਹੜਾ ਆ, ਉਹ ਨਸ਼ੇ ਦੇ ਕਾਰਨ ਅੱਜ ਜਿਹੜੇ ਆ ਨੌਜਵਾਨ ਪੀੜ੍ਹੀ ਖਤਮ ਹੁੰਦੀ ਜਾ ਰਹੀ ਹੈ।
ਜੀ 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 ਨਸ਼ੇ।
ਜੀ, ਪ੍ਰਸ਼ਾਸਨ ਮੌਕੇ ਦੇ ਉੱਤੇ ਪਹੁੰਚਿਆ ਆ ਕੀ ਇਸ
ਪ੍ਰਸ਼ਾਸਨ 1.5 ਘੰਟੇ ਬਾਅਦ ਪਹੁੰਚਿਆ।
ਹੂੰ।
ਪ੍ਰਸ਼ਾਸਨ ਜੇ ਇੰਨੇ ਜੋਗਾ ਹੋਵੇ, ਮੈਨੂੰ ਨਹੀਂ ਪਤਾ ਵੀ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਵੀ ਸਾਡੇ ਵੀ ਬੱਚੇ ਆ। ਪ੍ਰਸ਼ਾਸਨ ਜੇ ਇੰਨੇ ਜੋਗਾ ਹੋਵੇ, ਅੱਜ ਇਹ ਕੁਛ ਨਾ ਹੋਵੇ। ਪ੍ਰਸ਼ਾਸਨ ਨੂੰ ਇਸ ਵੇਲੇ ਜਿਹੜਾ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਐਸਾ ਰਾਜ ਚਾਹੀਦਾ ਜਿੱਥੇ ਸਭ ਨੂੰ ਇੱਕ ਨਿਗਾਹ ਨਾਲ ਦੇਖਿਆ ਜਾਵੇ।
ਜੀ।
ਪ੍ਰਸ਼ਾਸਨ ਵੀ ਇਸ ਸਿਆਸਤ ਦੀ ਬਲੀ ਚੜ ਗਿਆ, ਜੋ ਲੋਕ ਉਹਨਾਂ ਦੇ ਕਹਿੰਦੇ ਉਹੀ ਕਰਦੇ।
ਜਿਹੜੇ ਯੁਵਕ ਦੀ ਹੱਤਿਆ ਹੋਈ ਹੈ, ਕੀ ਕਰਦਾ ਸੀਗਾ ਤੇ ਬੈਕਗ੍ਰਾਉਂਡ ਫੈਮਿਲੀ ਕੀ ਹੈ?
ਦੇਖੋ, ਮੈਂ ਉਸ ਬੱਚੇ ਨੂੰ ਜਾਣਦਾ ਨਹੀਂ, ਮੈਨੂੰ ਇੰਨਾ ਪਤਾ ਉਹ ਸ਼ੀਤਲ ਅੰਗੁਰਾਲ ਦੇ ਚਚੇਰਾ ਬ੍ਰਦਰ ਹੈ ਜਿਹੜਾ, ਉਹਦਾ ਬੇਟਾ।
ਜੀ। ਜੀ ਜੀ
ਉਹ ਕੀ ਕੰਮ ਕਰਦਾ ਸੀ ਮੈਨੂੰ ਇਹ ਵੀ ਨਹੀਂ ਉਹਦੀ ਜਾਣਕਾਰੀ, ਪਰ ਜੋ ਵੀ ਹੋਇਆ, ਜਿਸ ਮਾਂ ਦਾ ਪੁੱਤ ਵੀ ਗਿਆ ਉਹ ਮਾੜਾ ਹੋਇਆ।
ਜੀ। ਹਾਂਜੀ ਸਰ, ਅੱਜ।
ਅੱਜ ਜੋ ਇੱਥੇ ਸ਼ੀਤਲ ਅੰਗੁਰਾਲ
ਅੱਜ ਜਲੰਧਰ ਵੈਸਟ ਤੋਂ ਪੂਰਬ ਵਿਧਾਇਕ ਸ਼ੀਤਲ ਅੰਗੁਰਾਲ ਜੀ, ਉਹਨਾਂ ਦੇ ਰੀਅਲ ਤਾਇਆ ਜੀ ਦਾ ਪੋਤਾ, ਜਿਹਦੀ ਉਮਰ 16 ਸਾਲ ਸੀ, ਵਿਕਾਸ ਨਾਮ ਦਾ, ਉਹਦਾ ਛੁਰੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਔਰ ਅੱਜ ਜਿਹੜਾ ਇਹ ਕਤਲ ਹੈ, ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਜਿਹੜਾ ਇਹ ਨਸ਼ਾ ਜਿਹੜਾ ਗਲੀ ਗਲੀ, ਪਿੰਡ ਪਿੰਡ, ਸ਼ਹਿਰ ਸ਼ਹਿਰ, ਜਲੰਧਰ ਵੈਸਟ ਦੇ ਇਲਾਕੇ 'ਚ ਆਰਾਮ ਨਾਲ ਮਿਲ ਰਿਹਾ। ਇਹ ਨਸ਼ੇ ਦੀ ਓਵਰ, ਮਤਲਬ ਨਸ਼ੇ ਦੇ ਵਿੱਚ ਇੱਕ ਨੌਜਵਾਨ ਨਾਬਾਲਗ ਬੱਚੇ ਦਾ ਕਤਲ ਕੀਤਾ ਗਿਆ। ਇਸ ਦੀ ਸਿੱਧੇ ਤੌਰ ਤੇ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੈ, ਜਿਹੜੀ ਝੂਠੀ ਜਿਹੜੀ ਆਪਣੀ ਪਬਲਿਸਿਟੀ ਕਰਕੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹ ਸਰਕਾਰ ਕਹਿੰਦੀ ਹੈ, ਉਹਦੀ ਇਹ ਪੋਲ ਖੋਲ ਦੀ ਉਦਾਹਰਣ ਹੈ ਕਿ ਕਤਲ 16 ਸਾਲ ਦੇ ਬੱਚੇ ਦਾ ਹੋ ਜਾਣਾ, ਇਹ ਸਿੱਧੇ ਤੌਰ ਤੇ ਸਰਕਾਰ ਦੀ ਨੀਤੀ ਔਰ ਭ੍ਰਸ਼ਟ ਨੀਤੀ ਤੇ ਗਲਤ ਨੀਅਤ ਉਹਨੂੰ ਜਗ ਜ਼ਾਹਿਰ ਕਰਦੀ ਹੈ।
ਸਰ, ਪੁਰਾਣੀ ਰੰਜਿਸ਼ ਸੀਗੀ ਕੋਈ ਉਹਨਾਂ ਦੀ?
ਕਾਰਨ ਪਤਾ ਲੱਗਿਆ ਕਿ ਕੀ ਕਿੰਨੇ ਮਾਰਿਆ ਹੈਗਾ, ਕਿੱਦਾਂ ਮਾਰਿਆ?
ਦੇਖੋ, 16 ਸਾਲਾਂ ਦਾ ਬੱਚਾ, ਉਹ ਬਚਣ ਲਈ ਕਿਸੇ ਘਰ 'ਚ ਵੀ ਭੱਜਿਆ ਸੀਗਾ ਤੇ 16 ਸਾਲ ਦੇ ਬੱਚੇ ਦੀ ਕੀ ਪੁਰਾਣੀ ਰੰਜਿਸ਼ ਹੋਣੀ? ਜਿਨ੍ਹਾਂ ਦੀ ਪੜ੍ਹਨ ਦੀ ਉਮਰ ਹੈ, ਉਹਨਾਂ ਦੇ ਕਤਲ ਹੋ ਰਹੇ ਆ। ਔਰ ਮੈਂ ਇਹ ਦੂਸਰਾ ਉਦਾਹਰਣ ਸਾਹਮਣੇ ਆਇਆ ਕਿ ਇਸੇ ਹੀ ਸਰਕਾਰ 'ਚ 14-14 ਸਾਲ ਦੇ ਬੱਚੇ ਸਕੂਲਾਂ 'ਚ ਜਿਹੜੇ ਪੜ੍ਹਨ ਜਾਂਦੇ, ਉਹ ਵੀ ਓਵਰਡੋਜ਼ ਨਾਲ ਮਰ ਰਹੇ ਆ। ਜਿਹੜੇ ਬਾਹਰ ਰਹਿ ਰਹੇ ਆ, ਉਹਨਾਂ ਨੂੰ ਕਤਲੋਗਾਰਤ ਕਰਕੇ ਮਾਰਿਆ ਜਾ ਰਿਹਾ ਹੈ। ਇਹ ਸਰਕਾਰ ਦੀ ਨਾਕਾਬਲੀਅਤ ਮੈਂ ਸਮਝਦਾ ਕਿ ਇਹ ਉਹ ਸਰਕਾਰ ਹੈ ਜਿਹਨੇ ਪੰਜਾਬ ਨੂੰ ਇਕਨੋਮਿਕਲੀ, ਸੋਸ਼ਲੀ ਐਮਰਜੈਂਸੀ ਤੇ ਲਾਤਾ। ਇਹ ਅੱਜ ਮੁੱਖ ਮੰਤਰੀ ਸਾਹਿਬ ਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਕਿ ਪੰਜਾਬ 'ਚ ਅਸੀਂ ਨਸ਼ਾ ਰੋਕਣ 'ਚ, ਮਾਫੀਆ ਨੂੰ ਰੋਕਣ 'ਚ, ਗੈਂਗਸਟਰ ਰਾਜ ਨੂੰ, ਐਕਸਟੋਰਸ਼ਨ ਰੋਕਣ 'ਚ, ਰੇਤ ਮਾਫੀਆ ਨੂੰ ਰੋਕਣ 'ਚ ਵਿਫਲ ਹੋ ਗਏ ਹਾਂ, ਤੇ ਉਹਨਾਂ ਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਮੁੱਖ ਮੰਤਰੀ ਸਾਹਿਬ ਨੂੰ ਅਸਤੀਫਾ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੇ ਯੂਪੀ ਦੇ ਯੋਗੀ ਆਦਿੱਤਿਆਨਾਥ ਜੀ ਦੇ ਬੁਲਡੋਜ਼ਰ ਦੀ ਪਾਲਿਸੀ ਨੂੰ ਕਾਪੀ ਤਾਂ ਕਰ ਲਿਆ, ਪਰ ਇੰਪਲੀਮੈਂਟ ਨਹੀਂ ਕਰ ਸਕੇ। ਅੱਜ ਯੂਪੀ ਚੋਂ ਗੁੰਡੇ ਯੂਪੀ ਛੱਡ ਕੇ ਭੱਜ ਰਹੇ ਆ। ਅੱਜ ਪੰਜਾਬ 'ਚ ਸਿਰਫ ਬੁਲਡੋਜ਼ਰ ਦਿਖਾਇਆ ਜਾ ਰਿਹਾ, ਨਸ਼ਾ ਤਾਂ ਬੰਦ ਨਹੀਂ ਹੋ ਰਿਹਾ।
ਜੋ ਵਿਕਾਸ ਦਾ ਕਤਲ ਹੋਇਆ ਹੈਗਾ, ਉਹ ਤਾਂ ਕਿੰਨੇ ਮਾਰਿਆ? ਕੁਝ ਮਹੱਲੇ ਦੇ ਲੋਕ ਸੀ ਜਾਂ ਕੌਣ ਸੀ?
ਉਹ ਮਹੱਲੇ ਦੇ ਹੀ ਲੋਕ ਹੈ, ਉਹ ਕੁਝ ਵੈਰੀਫਾਈ ਹੋ ਗਏ ਹੈ, ਪੁਲਿਸ ਇਨਵੈਸਟੀਗੇਸ਼ਨ ਤੇ ਲੱਗੀ, ਕੁਝ ਹੀ ਦੇਰ 'ਚ ਉਹਨਾਂ ਦੇ ਨਾਮ ਔਰ ਫੋਟੋ ਜਿਹੜੀ ਹੈ ਉਹ ਪਬਲਿਕ ਡੋਮੇਨ 'ਚ ਆ ਜਾਏਗੀ।
ਵਿਕਾਸ ਕੀ ਕਰਦਾ ਸੀਗਾ ਤੇ ਫੈਮਿਲੀ ਬੈਕਗ੍ਰਾਉਂਡ?
ਪੜ੍ਹਦਾ ਹੀ ਸੀਗਾ, ਫੈਮਿਲੀ ਬੈਕਗ੍ਰਾਉਂਡ, ਉਹ ਸ਼ੀਤਲ ਅੰਗੁਰਾਲ ਜੀ ਦੇ ਪੈਰੈਂਟਲ ਹਾਊਸ 'ਚ ਰਹਿੰਦਾ, ਉਹਨਾਂ ਦੇ ਸਕੇ ਤਾਇਆ ਜੀ ਦਾ ਪੋਤਾ ਹੈ।
ਜੀ।
ਔਰ ਜਿਨ੍ਹਾਂ ਦੀ ਪੜ੍ਹਨ ਲਿਖਣ ਦੀ ਉਮਰ ਹੈ, ਜਦੋਂ ਬੱਚਿਆਂ ਨੂੰ ਈਜ਼ੀ ਅਵੇਲੇਬਿਲਟੀ ਆਫ ਡਰੱਗਸ ਕਹਿ ਲਓ, ਇੱਕ ਆਮ ਜਿਹੜਾ ਲੋਕਾਂ ਆਮ ਤਰੀਕੇ ਨਾਲ ਮਿਲ ਜੇ। ਔਰ ਬੜੀ ਮਾੜੀ ਗੱਲ ਹੈ ਵੀ ਸੁਣਨ ਚ ਆਇਆ, ਚ ਸੱਚਾਈ ਕਿੰਨੀ ਹੈ, ਮੈਂ ਤੁਹਾਡੇ ਮਾਧਿਅਮ ਤੋਂ ਕਹਾਂਗਾ ਕਿ ਤੁਸੀਂ ਇਹਨੂੰ ਵੈਰੀਫਾਈ ਕਰੋ ਕਿ ਜਿਹੜਾ ਕਾਤਲ ਹੈ ਉਹ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ।
ਜਿਨ੍ਹਾਂ ਨੇ ਮਾਰਿਆ, ਜਿਨ੍ਹਾਂ ਨੇ ਮਾਰਿਆ ਤੇ ਦੋਸਤ ਸੀ ਜਾਂ ਵਾਕਫ ਸੀ ਜਾਂ ਕਿੱਦਾਂ
ਜਾਣਕਾਰੀ ਸੀਗੇ ਜੀ, ਤੇ ਛੁਰੀਆਂ ਮਾਰੀਆਂ ਉਹਦੇ ਸਿਰ ਦੇ ਵਿੱਚ, ਉਹਦੇ ਜਿਹੜਾ ਹਾਰਟ ਹੈ ਉਹ ਬਿਲਕੁਲ ਪੰਚਰ ਕਰਤਾ ਛੁਰੀਆਂ ਮਾਰ ਮਾਰ ਕੇ।
ਮਾਰਿਆ, ਕਿੱਦਾਂ ਵੈਪਨ
ਹਲੇ ਜੀ, ਅਬ ਹਲੇ ਆਈ ਹੈ ਸਾਨੂੰ ਇਨਫੋਰਮੇਸ਼ਨ, ਆਪਣੇ ਕੰਟਰੋਲ ਰੂਮ ਤੋਂ ਨੋਟ ਕਰਾਈ ਸੀ। ਆਪਾਂ ਆਪਣਾ ਟੀਮਾਂ ਡਿਸਪੋਜ਼ ਆਪਣਾ ਕਰਤੀਆਂ ਡਿਸਪੈਚ। ਇਹ ਡਿਵੀਜ਼ਨ ਨੰਬਰ 5 'ਚ ਹੋਇਆ ਸੀਗਾ ਜੀ।
ਕਿੱਥੇ ਕਤਲ ਹੋਇਆ ਜੀ?
ਇਹਦਾ ਕੁਝ ਆਈ ਹੈ ਇਨਫੋਰਮੇਸ਼ਨ, ਆਪਾਂ ਟੀਮਾਂ ਲਾਤੀਆਂ ਤੇ ਆਪਾਂ ਦੇਖ ਰਹੇ ਹਾਂ ਜੀ, ਜਲਦ ਤੋਂ ਜਲਦ ਇਸ ਤੇ ਕਾਰਵਾਈ ਕਰ ਰਹੇ ਹਾਂ ਜੀ।
ਜੀ।
ਹੁਣ ਤੱਕ ਕਤਲ ਦਾ ਕਾਰਨ ਪਤਾ ਲੱਗਿਆ ਕਿ
ਨਹੀਂ ਜੀ, ਹਲੇ ਕੁਝ ਸਾਹਮਣੇ ਨਹੀਂ ਆਇਆ ਜੀ, ਬਟ ਆਪਾਂ ਹਲੇ ਸਾਰੀਆਂ ਆਪਣੀਆਂ ਟੀਮਾਂ ਜਿਹੜੀਆਂ ਹੈਗੀਆਂ ਸੀਆਈਏ ਤੇ ਆਪਣੇ ਲੋਕਲ ਆਪਣੀ ਪੁਲਿਸ ਸਟੇਸ਼ਨ ਤੇ ਬਾਕੀ ਜਿਹੜੇ ਅਫਸਰ ਨੇ ਉਹ ਕਰਤੇ ਨੇ, ਆਪਾਂ ਜਲਦ ਤੋਂ ਜਲਦ ਇਹਨੂੰ ਟਰੇਸ ਕਰਾਂਗੇ।
ਜੀ।
ਜਿਹੜਾ ਨਾਮ ਕਿਆ ਹੈ?
जिस युवक का कत्ल हुआ उसका नाम क्या है और कहाँ का रहने वाला है?
ਹਾਂਜੀ, ਨਹੀਂ, ਹਲੇ ਆਪਾਂ ਕਰ ਰਹੇ ਹਾਂ ਜੀ ਵੈਰੀਫਾਈ, ਪਲੀਜ਼।
ਸਰ, ਨਾਮ ਕੀ ਹੈ ਜਿਹੜਾ ਜਿਹਦਾ ਕਤਲ ਹੋਇਆ ਸਰ?
ਉਹ ਕਿਸੇ ਤੇ ਲੀਡਰ ਦਾ ਭਤੀਜਾ ਵਗੈਰਾ ਵੀ ਇੱਧਰ ਮਾੜਾ ਜਿਹਾ?
ਹਾਂਜੀ, thank you. ਨਹੀਂ ਜੀ, ਹਲੇ ਆਪਾਂ ਵੈਰੀਫਾਈ ਕਰਨ ਨੂੰ, ਫਿਰ ਜਦੋਂ ਫੈਕਟਸ ਆਉਣਗੇ ਤਦ ਹੀ ਤੁਹਾਨੂੰ ਬਰੀਫ ਕਰਾਂਗੇ ਜੀ। Thank you ਜੀ। ਹਾਂਜੀ।
ਸਰ, ਕੀ ਹੈ ਜੀ ਪੂਰਾ ਮਾਮਲਾ ਜੀ?
ਕੱਲ੍ਹ ਮਿਤੀ 12 ਨੂੰ ਕਰੀਬ ਰਾਤ 10 ਵਜੇ ਵਿਕਾਸ, ਜੋ ਕਿ ਦਾਨਿਸ਼ਮੰਦਾ ਦਾ ਰਹਿਣ ਵਾਲਾ ਸੀ, ਜਿਸ ਦਾ ਉਸ ਦੇ ਵਾਕਫਕਾਰ ਤਿੰਨ ਲੜਕੇ ਜਿਨ੍ਹਾਂ ਦੇ ਨਾਲ ਝਗੜਾ ਹੋ ਗਿਆ ਸੀ, ਜਿਹਦੇ ਚਲਦਿਆਂ ਸੱਟਾਂ ਲੱਗਣ ਕਾਰਨ ਵਿਕਾਸ ਨਾਂ ਦੇ ਲੜਕੇ ਦੀ ਡੈਥ ਹੋ ਗਈ ਸੀ, ਜਿਹਦੇ ਚਲਦਿਆਂ ਪੁਲਿਸ ਨੇ ਕਾਰਵਾਈ ਕਰਦਿਆਂ BNS ਧਾਰਾ ਦੇ ਅਧੀਨ ਕੇਸ ਦਰਜ ਕਰਕੇ ਤੇ ਰੇਡ ਕੀਤੇ ਜਾ ਰਹੇ, ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।